ਦੇਖ ਰਹੇ ਹੋ ਜਿਹੜਾ ਨਵਜੋਤਪੁਰ ਦੇ ਵੱਲੋਂ ਪੈਸਿਆਂ ਦਾ ਲੈਣ ਦੇਣ ਬੈਕਾਂ ਦੀ ਜਿਹੜੀ ਗੱਲ ਚੱਰੀ ਆ ਪਰ ਹੁਣ ਪਾਰਟੀ ਦੇ ਬਾਹਰ ਦਾ ਸਮਾਹ ਦੇਖੋ ਜੀ ਜਿਹੜੀ ਪੈਸੇ ਦੀ ਲੈਣ ਦੇਣ ਦੀ ਗੱਲ ਚੱਲ ਰਹੀ ਹੈ ਉਹ ਮੈਡਮ ਨੇ ਬੇਬੁਨਿਆਦ ਤੇ ਬਚਕਾਨਾ ਹਰਕਤ ਕਰਤੀ ਇਹੋ ਜੀ ਗੱਲ ਕਰਨੀ ਨਹੀਂ ਬੰਦੀ ਸੀ ਜਿਹੜੀ ਗੱਲ ਕਰਤੀ ਕਿ 5-5000 ਕਰੋੜ ਰੁਪਇਆ ਦੇ ਕੇ ਬੰਦਾ ਮੁੱਖ ਮੰਤਰੀ ਬੰਦਾ ਕਿਹੜਾ ਬਣਿਆ ਮੁੱਖ ਮੰਤਰੀ ਚੰਨੀ ਆਪ ਕਰੀ ਪਰਿਵਾਰ ਦਾ ਸੀ ਕੈਪਟਨ ਮਰਿੰਦਰ ਸਿੰਘ ਸੀ ਉਹ ਪਾਪਾ ਹੀ 100 ਕਰੋੜ ਰੁਪਇਆ ਦੇ ਕੇ ਬਣੇ ਇਹ ਜਿੰਦਗੀ ਚ ਕਦੀ ਹੋਇਆ ਕਾਂਗਰਸ ਕਦੀ ਪੈਸੇ ਦੇ ਕੇ ਕਦੀ ਕੰਮ ਚੱਲਦਾ ਹੋਵੇ ਤੇ ਉਹ ਆਪਾ ਬਣਿਆ ਕਾਂਗਰਸ ਦੇ ਪ੍ਰਧਾਨ ਆਪਾ ਕਾਂਗਰਸ ਦਾ ਆਮ ਵਰਕਰ ਆ ਆਮ ਘਰ ਤੋਂ ਉੱਠਿਆ ਤੇ ਆਪਾ ਵੇਖੋ ਕਾਂਗਰਸ ਨੇ ਬਣਾਇਆ ਨਹੀਂ ਆਮ ਆਦਮੀ ਪਾਰਟੀ ਕਹਿੰਦੀ ਆ ਆਮ ਬੰਦਾ ਬਣੂਗਾ ਪਰ ਕਾਂਗਰਸ ਨੇ ਮੇਰੇ ਤੇ ਬਣਾ ਕੇ ਮੇਰੇ ਤੇ ਬੜਾ ਵੱਡਾ ਇੱਕ ਉਪਕਾਰ ਕੀਤਾ ਕਾਂਗਰਸ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਤੇ ਮੈਂ ਇਹ ਮੈਡਮ ਤੇ ਬਿਲਕੁਲ ਹੀ ਬੇਬੁਨਿਆਦ ਗੱਲਾਂ ਕਰਦੇ ਨੇ ਜਿਹਦਾ ਕੋਈ ਗੱਲ ਦਾ ਮਸਲਾ ਨਹੀਂ ਕਾਰਨ ਕਿਸ ਜਿਹੜਾ ਹੈ ਕਾਰਨ ਯਾਰ ਉਹਨਾਂ ਨੇ ਆਪਣੀ ਪਾਰਟੀ ਛੱਡਣੀ ਹੈ ਉਹਨਾਂ ਨੂੰ ਕੋਈ ਲਬਦਾ ਨਹੀਂ ਪਿਆ ਸੀ ਰਾ ਉਹਨਾਂ ਨੇ ਬੀਜੇਪੀ 'ਚ ਜਾਣਾ ਕਿਉਂਕਿ ਅਗਵੰਤਮਾਨ ਕਹਿੰਦਾ ਨਾ ਸਿੱਧੂ ਸਾਹਿਬ ਵਿਆਹ ਲਫਾਵਾ ਹੈ ਜਿੰਨੇ ਖੋਲਿਆਂ ਨੇ ਵਕਤ ਪਾ ਲਿਆ ਕਾਂਗਰਸ ਨੇ ਖੋਲ ਕੇ ਧੱਕੀ ਵਕਤ ਪਾਇਆ ਸੀ ਉਹਨਾਂ ਨੇ ਬੀਜੇਪੀ 'ਚ ਜਾਣਾ ਉਹਦੀ ਤਿਆਰੀ 'ਚ ਸੀ ਤੇ ਐਸ ਕਰਕੇ ਬੋਲੇ ਉਹਨਾਂ ਨੇ ਬੁਲਵਾਇਆ ਹੋਣਾ ਪੰਚਾਇਤ ਇਲੈਕਸ਼ਨ ਚੱਲ ਰਹੀਆਂ ਤੇ ਕੋਈ ਗੱਲ ਨਹੀਂ ਆਪਾਂ ਜੇ ਜਾਣਾ ਤੇ ਚੁੱਪ ਚੀਤੇ ਮੈਡਮ ਜਾਓ ਕਹੋ ਜੀ ਕੋਈ ਚੀਜ਼ ਨਹੀਂ ਸਾਡੀ ਕਾਂਗਰਸ ਪਾਰਟੀ ਜੇ ਸਾਡੇ ਕਾਂਗਰਸ ਪਰਿਵਾਰ ਚ ਖਲੇਰਾ ਨਾ ਪਾਓ ਤੁਸੀਂ ਜਾ ਲੈ ਜਾਓ ਆਪਾਂ ਤੁਹਾਨੂੰ ਛੱਡ ਕੇ ਆਵਾਂਗੇ ਆਪ ਸਾਰੀ ਕਾਂਗਰਸ ਪਾਰਟੀ ਤੁਹਾਨੂੰ ਛੱਡ ਕੇ ਆਊਗੀ ਇਹੋ ਜੀ ਕੋਈ ਚਿੰਤਾ ਨਹੀਂ ਕਿਲਾ ਜਿਸ ਤਰੀਕੇ ਸਿਆਮਾ ਅਤਿਆਰੇ ਲਈ ਪੈਸਿਆਂ ਦਾ ਗਾਇ ਹੁਣ ਤਰਨ ਤਰਨ ਜਿਮਨੀ ਚੋਣਾ ਦੌਰਾਨ ਵੀ ਬੁਰਜ ਹੋਣਾ ਤੇ ਵੱਡੇ ਇਲਜ਼ਾਮ ਲਗੁਨਣ ਕਿ ਆ ਤੁਸੀਂ ਦੇਖਿਆ ਹੀ ਹੋਏਗਾ ਜੀ ਬੁਰਜ ਹਰਾ ਨੇ ਕੱਲ ਵੀਡੀਓ ਕੱਢ ਕੇ ਦੱਸ ਵੀ ਦਿੱਤਾ ਉਹ ਕਹਿੰਦਾ ਜੀ ਮੈਂ ਗੁਰਦੁਆਰੇ ਸਾਫ ਛੱਡ ਜਨਾ ਜੇ ਮੈਂ ਰੁਪਿਆ ਵੀ ਕਿਸੇ ਨੂੰ ਦਿੱਤਾ ਹੋਵੇ ਉਹ ਕਹਿੰਦਾ ਯਾਰ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਇਹਨਾਂ ਨੇ ਸਲਾਹ ਕਿਹਨੇ ਕੀਤੀ ਮੈਨੂੰ ਤਾਂ ਇਹ ਨਹੀਂ ਗੰਦੀ ਵਿੰਟ ਦੀ ਗੱਲ ਕਰੇ ਜਿਹੜਾ ਆ ਬੀਜੇਪੀ ਚਲ ਗਿਆ ਬੰਦੇ ਦੀ ਗੱਲ ਕਰੋ ਕਾਂਗਰਸ ਵਰਕਰ ਦੀ ਗੱਲ ਕਰੋ ਜਬ ਬੁਰਜ ਦੀ ਗੱਲ ਕਰੋ ਜਿਹਨੇ ਟਿਕਟ ਲਾ ਗੰਦੀ ਵੇਡ ਦੀ ਗੱਲ ਕਰ ਰਹੇ ਉਹਦੇ ਆ ਬੀਜੇਪੀ ਦੇ ਯਾਰ ਕੋਈ ਬੰਦੇ ਨੂੰ ਮੈਡਮ ਨੂੰ ਕੋਈ ਸਬੂਤ ਹੋਣਾ ਚਾਹੀਦਾ ਐ ਮੇਰੇ ਕੋਲ ਸਬੂਤ ਹੈ ਇੰਨੇ ਪੈਸੇ ਦਿੱਤੇ ਇੱਕ ਸਬੂਤ ਮੈਡਮ ਦੱਸ ਦੇ ਇੱਕ ਚੀ ਕੋਈ ਦੱਸ ਦੇ ਐਵੇਂ ਇਲਜ਼ਾਮ ਲਾਉਣੇ ਪਾਰਟੀਆਂ ਤੇ ਗੱਲ ਬੰਦੀ ਨਹੀਂ ਮੇਰੀ ਸਤਕਾਰਯੋਗ ਸਭ ਤੋਂ ਵੱਧ ਨੀਜੀ ਮੈਂ ਰਹਾ ਹਾਂ ਉਹਨਾਂ ਦੇ ਨਾਲ ਤੁਹਾਨੂੰ ਸਾਰੀ ਪ੍ਰੈਸ ਨੂੰ ਪਤਾ ਹੈ ਔਰ ਜਿੰਨੇ ਕੋ ਕਿਸੇ ਨਾਲ ਖਲੋਂਦੇ ਮੈਨੂੰ ਸਾਰਾ ਕੁਝ ਪਤਾ ਹੈ ਐਵੇਂ ਗੱਲਾਂ ਹੀ ਨੇ ਯਾਰ ਜੇ ਰਾਜਾ ਵੜਿੰਗ ਨੂੰ ਪ੍ਰਧਾਨ ਨਹੀਂ ਮੰਨਦੇ ਤੇ ਆਪਾਂ ਇਹਨਾਂ ਨੂੰ ਕਾਂਗਰਸੀ ਨਹੀਂ ਮੰਨਣ ਦੇ ਪਹਿਲੀ ਗੱਲ ਹੈ ਜਿਹੜੇ ਸਾਡੇ ਪਾਰਟੀ ਪ੍ਰਧਾਨ ਨੂੰ ਪ੍ਰਧਾਨ ਨਾ ਮੰਨੇ ਉਹ ਆਪਾਂ ਇਹਨਾਂ ਨੂੰ ਕਾਂਗਰਸੀ ਮੰਨਿਆ ਇਹ ਆਪ ਇਹਨਾਂ ਨੂੰ ਪੁੱਛੋ ਇਹਨਾਂ ਦੇ ਪੱਲੇ ਕੀ ਹੈ ਹਲਕਾ ਤੁਸੀਂ ਹਾਰ ਗਏ ਆ ਹਲਕੇ ਤੇ ਤੁਹਾਡਾ ਕੰਮ ਖਰਾਬ ਹੈ ਕਿਸੇ ਵਰਕਰ ਦੀ ਸਾਜ਼ੀ ਲਈ ਅੱਜ ਤੱਕ ਅਜੇ ਕਿਸੇ ਸੁੱਖ ਦੋਖ ਤੇ ਗਏ ਅੱਜ ਤੇ 1 ਮਹੀਨਾ ਹੋ ਗਿਆ ਇਲੈਕਸ਼ਨ ਲੱਗ ਕੇ ਆ ਗਈ ਤੇ ਮੈਂ ਟ੍ਰੈਫਿਕ ਵੇਖ ਲਈ ਮੈਂ ਉਹਦੇ ਭੋਗ ਤੇ ਚਲਦਾ ਵਾਟ ਇਟ ਇਜ਼ ਅੱਜ ਤੱਕ ਇਹ ਪਰਿਵਾਰ ਨੇ ਇੱਕ ਵਰਕਰ ਦਾ ਕੰਮ ਕੀਤਾ ਹੋਵੇ ਤੇ ਮੈਂ ਨੀਰੇ ਹਸਾਬ ਹਾਂਗਾ ਸਰਦਾਰ ਜੀ ਤੁਸੀਂ ਉਹਨਾਂ ਦਾ ਪਰਿਵਾਰ ਹੋ ਕਿਸੇ ਟਾਈਮ ਹੁਣ ਕੀ ਹੋ ਗਿਆ ਤੁਸੀਂ ਹਾਂਜੀ ਮੈਂ ਪਰਿਵਾਰ ਰਿਆ ਪਰ ਉਦੋਂ ਤੱਕ ਰਿਆ ਜਦੋਂ ਤੱਕ ਕਾਂਗਰਸ ਸੀ ਸਭ ਤੋਂ ਵੱਡਾ ਸਾਡਾ ਪਰਿਵਾਰ ਹੈ ਕਾਂਗਰਸ ਕਾਂਗਰਸ ਸਾਡੀ ਮਾਂ ਹੈ ਜੇ ਸਾਡੀ ਮਾਂ ਦੇ ਖਿਲਾਫ ਬੋਲਣਗੇ ਕੋਈ ਲਿਆਈ ਨਹੀਂ ਇਹਨਾਂ ਦਾ ਹੋਗਾ ਜੀ ਮਾਂ ਮੰਨਦੇ ਸੀ ਉਹ ਮਾਂ ਹੀ ਮੈਡਮ ਸਿੱਧੂ ਨੂੰ 100% ਮਾਂ ਮੰਨਣਾ ਹੈ ਮਾਂ ਨੂੰ ਜਦੋਂ ਇਹ ਗੱਲ ਕਰਨੀ ਹੀ ਨਹੀਂ ਬੰਦੀ ਸੀ ਉਹ ਫਿਰ ਕਿਹੜੀ ਗੱਲ ਰਹਿ ਗਈ ਕਾਂਗਰਸ ਉੱਤੇ ਕਿਹੜੀ ਮਾਂ ਹੈ ਆਪਾ ਤੇ ਸਾਫ਼ ਕਹਿੰਨ ਉਹਨਾਂ ਨੂੰ ਕਹਤਾ ਮੈਡਮ ਨਹੀਂ ਚੰਗਾ ਲੱਗਦਾ ਜਿਹੜੇ ਤੁਸੀਂ ਬਿਆਨ ਦਿੱਤੇ ਐ ਐਨੇ ਹੀ ਚੰਗੇ ਬਿਆਨ ਹਨ ਮੰਚਾ ਯਾਰ ਉਹਨਾਂ ਨੇ ਬੀਜੇਪੀ 'ਚ ਜਾਣਾ ਹੈ ਹੁਣ ਉਹ ਬੀਜੇਪੀ ਵਾਲੇ ਰਾਹ ਖੋਲ ਰਿਹਾ ਹੈ ਆਮ ਪਾਰਟੀ ਲਈ ਰਾਹ ਤੇ ਮੇਰੇ ਹਿਸਾਬ ਨਾਲ ਬੰਦ ਹੋ ਗਏ ਕੇਜਰੀਵਾਲ ਨੇ ਬੰਦ ਕਰਤੇ ਸੀ ਹੁਣ ਬੀਜੇਪੀ ਵਾਲੇ ਐ ਪਰ ਉਹ ਬੀਜੇਪੀ ਵਾਲਾ ਸਭ ਵਿਚਾਰਾਂ ਨੂੰ ਵਧਾਈ ਦੇਣਾ ਚਾਹੁੰਦਾ ਵੀਰ ਇਹਨਾਂ ਨੂੰ ਲੈ ਜਾਓ ਹੱਥ ਜੋੜ ਕੇ ਬੇਨਤੀ ਜੀ ਅਰ ਲੈ ਜੋ ਰਾਜਾ ਜੀ ਇਹਨਾਂ ਨੂੰ ਆਪ ਆਪਾ ਛੱਡ ਜਾਈਏ ਐਲਓਪੀ ਸਾਹਿਬ ਸੁਖਜਿੰਦਰ ਰੰਧਾਵਾ ਜੀ ਨੂੰ ਆਪ ਬੇਨਤੀ ਕਰਨਾ ਇਹਨਾਂ ਨੂੰ ਆਪ ਆਪਾ ਛੱਡ ਈਏ ਬੀਜੇਪੀ ਚ ਇਹਨਾਂ ਦਾ ਛੋਟਾ ਜਿਹਾ ਨਾ ਧਿਆਨ ਬੀਜੇਪੀ ਵਾਲੇ ਜ਼ਿਆਦਾ ਹੈ ਜਦੋਂ ਇਹਨਾਂ ਨੇ ਗੱਲ ਕਰੋ ਆਰਐਸਐਸ ਵਾਲੇ ਆਏ ਸੀ ਉਹ ਮੇਰੇ ਕੋ ਆਏ ਸੀ ਐਸ ਕਰਕੇ ਇਹਨਾਂ ਨੂੰ ਮੈਂ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਨਾ ਇਹਨਾਂ ਨੂੰ ਆਪ ਹੀ ਛੱਡਾਓ ਆਪਣੀ ਗੱਡੀ ਨੇ ਛੱਡਾਓ ਇਹਨੂੰ ਗਲੋ ਲਾਓ ਤੇਨੂੰ ਤੋਰੋ ਘਰ ਨੂੰ ਦੇਖੋ ਜੀ ਜੋਸ਼ੀ ਸਾਹਿਬ ਦੇ ਉੱਤੇ ਪੈਸੇ ਦੇ ਕੇ ਅਲਾਲਾ ਕਿਹੜਾ ਕੰਮ ਹੈ ਮਿਹਨਤੀ ਛਾਲਾ ਰੱਜ ਕਿਉਂ ਨੇ ਹਲਕੀ ਜਿਹੀ ਮਿਹਨਤ ਕੀਤੀ ਅੱਜ ਵੀ ਲੋਕਾਂ ਦਾ ਸੁੱਖ ਦੁੱਖ ਦਾ ਭਾਈ ਵਾ ਲਓ ਉਹ ਭੱਜਿਆ ਤੇ ਨਹੀਂ ਜੋਸ਼ੀ ਸਾਹਿਬ ਜੇ ਕਾਲੀ ਦਲ ਚ ਹੀ ਤਾਂ ਰੱਜ ਕੇ ਸੀ ਉਹਨੇ ਰੱਜ ਕੇ ਮਰਤ ਕੀਤੀ ਜੱਜ ਕਾਂਗਰਸ ਚ ਹੈ ਕਾਂਗਰਸ ਚ ਹੈ ਕਿਸੇ ਤਰ੍ਹਾਂ ਦੇ ਪੈਸੇ ਦਿੱਤੇ ਜੋਸ਼ੀ ਸਾਹਿਬ ਨੂੰ ਪੁੱਛ ਲਓ ਕਿਹਨੇ ਪੈਸੇ ਦਿੱਤੇ ਨੇ ਜੋਸ਼ੀ ਸਾਹਿਬ ਆਨ ਦੇ ਵੀ ਪੈਸੇ ਦਿੱਤੇ ਹੋਣਗੇ ਕਦੀ ਕਹਿੰਦੇ ਮੁੱਖ ਮੰਤਰੀ ਦੇ ਪੈਸੇ ਇਹ ਬਿਲਕੁਲ ਹੀ ਮਤਬੁੱਦੀ ਜਿਹੜੀਆਂ ਗੱਲਾਂ ਹੁੰਦੀਆਂ ਨਾ ਇਹਨਾਂ ਦੀਆਂ ਉਹ ਨੇ मैडम ਦਾ ਯਾਰ ਪਲੀਜ਼ ਨਾ ਲਾਈਟਲੀ ਲਿਆ ਕਰੋ ਤੁਸੀਂ ਆਵੇ ਭਾਈ ਜੇ ਮੈਡਮ ਨੇ ਨਾ ਚੁੱਪ ਕੀਤੀ ਮੈਂ 2017 ਵਾਲੇ ਕਾਉਂਸਲਰ ਲੈ ਆਉਂਗਾ ਜਿਨ੍ਹਾਂ ਨੂੰ ਪੈਸੇ ਦੇ ਕੇ ਜਿਨ੍ਹਾਂ ਨੇ ਇਹਨਾਂ ਨੂੰ ਟਿੱਕਟਾ ਲਈਆਂ ਸੀ ਲਿਹਾਜ਼ ਨਹੀਂ ਹੋਊਗਾ ਮੈਂ ਐਸ ਕਰਕੇ ਕਹਿੰਦਾ ਹੁਣ ਬੰਦ ਮੂੰਹ ਰੱਖੇ ਮੈਨੂੰ ਮੂੰਹ ਨਾ ਖਲਾਲ ਮੇਰਾ ਮੈਂ ਕੋਈ ਲਿਹਾਜ਼ ਨਹੀਂ ਇਹਨਾਂ ਦਾ ਕਰਨਾ